Hoshiarpur ਦੇ ਵਿੱਚ ਇੱਕ ਦੁਕਾਨਦਾਰ ਅਜਨਬੀ ਤੇ ਵਿਸ਼ਵਾਸ ਕਰਕੇ ਠੱਗੀ ਦਾ ਸ਼ਿਕਾਰ ਹੋ ਗਿਆ ਹੈ। ਠੱਗ ਨੌਜਵਾਨ ਦੁਕਾਨ ਤੇ Google Pay App ਦਾ ਝੂਠਾ ਏਜੰਟ ਬਣ ਕੇ ਆਇਆ ਸੀ ਅਤੇ ਸਕੈਨਰ ਰਿਨਿਊ ਕਰਨ ਦੇ ਨਾਮ ਤੇ ਉਸਨੇ ਪਹਿਲਾਂ ਗੱਲਾਂ-ਗੱਲਾਂ ਵਿੱਚ ਦੁਕਾਨਦਾਰ ਦਾ ਵਿਸ਼ਵਾਸ ਜਿੱਤਿਆ ਤੇ ਫਿਰ ਦੁਕਾਨਦਾਰ ਦਾ ਫੋਨ ਲੈ ਕੇ ਭੱਜ ਨਿਕਲਿਆ, ਜਿਸ ਤੋਂ ਬਾਅਦ ਉਸਨੇ ਦੁਕਾਨਦਾਰ ਦੇ ਖਾਤੇ ਦੇ ਵਿੱਚੋਂ ਪਚੱਤਰ ਹਜ਼ਾਰ ਰੁਪਏ ਦੀ ਨਕਦੀ ਕਢਵਾ ਲਈ। ਦੁਕਾਨ ਮਾਲਕ ਨੇ ਪੁਲਿਸ ਪ੍ਰਸ਼ਾਸਨ ਤੋਂ ਉਕਤ ਠੱਗ ਨੂੰ ਕਾਬੂ ਕਰਨ ਤੇ ਨੁਕਸਾਨ ਦੀ ਭਰਪਾਈ ਕਰਵਾਉਣ ਦੀ ਮੰਗ ਕੀਤੀ ਹੈ।
ਮੇਰੇ ਕੋਲ ਗੂਗਲ ਪੇ ਤੋਂ ਬੰਦਾ ਆਇਆ, ਕਹਿੰਦਾ ਭਾਜੀ ਤੁਹਾਡਾ ਗੂਗਲ ਪੇ ਦਾ ਜਿਹੜਾ ਸਕੈਨਰ ਇਹ ਪੁਰਾਣਾ ਹੋ ਚੁੱਕਾ ਆ, ਇਹਨੂੰ ਨਵਾਂ ਬਣਵਾਓ, ਕੰਪਨੀ ਹੁਣ ਇਹ ਵੈਲਿਡ ਨਹੀਂ ਹੈਗਾ। ਕਹਿੰਦਾ ਇਹ ਫ੍ਰੀ ਆਫ ਕਾਸਟ ਹੈ, ਇਹ ਬਣਵਾ ਲਓ ਤਾਂ ਮੈਂ ਤੁਹਾਨੂੰ ਅਪਲਾਈ ਕਰ ਦਿੰਦਾ। ਉਹ ਇੱਕ ਦਿਨ ਆ ਕੇ ਕਹਿੰਦਾ ਇਹ ਤੁਹਾਨੂੰ ਬਾਈ ਪੋਸਟ ਆ ਜਾਣਾ ਫ੍ਰੀ ਅਤੇ ਮੈਂ ਤੁਹਾਡਾ ਅਪਲਾਈ ਕਰ ਦਿੰਦਾ। ਚਲੋ ਮੈਂ ਕਿਹਾ ਵੀ ਪਹਿਲਾਂ ਪੁਰਾਣਾ ਹੋ ਗਿਆ, ਮੈਂ ਕਰ ਕਰਵਾ ਲੈਂਦਾ ਇਹ ਤੋਂ। ਉਹਨੇ ਮੈਨੂੰ ਗੱਲਾਂ ਵਿੱਚ ਲੈ ਕੇ ਉਹ ਅਪਲਾਈ ਕੀਤਾ, ਮੇਰੇ ਫੋਨ ਤੋਂ ਅਪਲਾਈ ਕੀਤਾ ਉਹਨੇ। ਅਪਲਾਈ ਕਰਨ ਤੋਂ ਬਾਅਦ ਫਿਰ ਦੂਏ ਤੀਏ ਦਿਨ ਫਿਰ ਆ ਗਿਆ, ਕਹਿੰਦਾ ਭਾਜੀ ਕਿੱਦਾਂ ਤੁਹਾਡਾ ਸਕੈਨਰ ਆ ਗਿਆ? ਮੈਂ ਕਿਹਾ ਹਾਂ ਆ ਗਿਆ। ਚਲੋ ਕਹਿੰਦਾ ਇੱਕ ਫੋਟੋ ਰਹਿੰਦੀ ਸੀ ਭਾਜੀ ਇਹਦੀ, ਮੈਂ ਆਪਣੀ ਕੰਪਨੀ ਨੂੰ ਭੇਜਣੀ ਹੈ ਤੁਹਾਡੀ ਦੁਕਾਨ ਦੀ ਫੋਟੋ, ਜਾਂ ਤੁਸੀਂ ਖਿੱਚਦੇ ਹੋ ਜਾਂ ਮੈਂ ਖਿੱਚ ਲੈਂਦਾ ਆ। ਕਹਿੰਦਾ ਮੇਰੇ ਫੋਨ 'ਤੇ ਸਹੀ ਨਹੀਂ ਆ ਰਹੀ, ਤੁਸੀਂ ਆਪਣਾ ਫੋਨ ਦਿਓ, ਮੈਂ ਤੁਹਾਡੇ ਫੋਨ ਤੋਂ ਖਿੱਚ ਕੇ ਮੈਂ ਆਪਣੀ ਕੰਪਨੀ ਨੂੰ ਪਾ ਦਿੰਦਾ। ਫਿਰ ਉਹ ਕਹਿੰਦਾ ਭਾਜੀ ਜਿਹੜਾ ਲੋਕ ਖੋਲ੍ਹਿਓ। ਮੈਂ ਤਾਂ ਪਹਿਲਾਂ ਫਿੰਗਰ ਦੇ ਨਾਲ ਖੋਲ੍ਹਦਾ ਰਿਹਾ, ਇੱਕ ਦੋ ਵਾਰੀ ਤਾਂ ਫਿੰਗਰ ਨਾਲ ਖੋਲ੍ਹਿਆ। ਕਹਿੰਦਾ ਨਹੀਂ ਭਾਜੀ ਇਹ ਮੈਨੂੰ ਵਾਰ-ਵਾਰ ਕਰਨਾ ਪੈਂਦਾ, ਤੁਸੀਂ ਇਹਨੂੰ ਉੱਦਾਂ ਦੂਜੇ ਨੰਬਰ 'ਤੇ ਖੋਲ੍ਹ ਕੇ ਦੱਸੋ ਦਿਓ। ਮੇਰੇ ਵੀ ਦਿਮਾਗ 'ਚ ਪਤਾ ਨਹੀਂ ਕੀ ਆਇਆ, ਮੈਂ ਨੰਬਰ ਵੀ ਉਹਦੇ ਸਾਹਮਣੇ ਤਕਰੀਬਨ ਨੰਬਰ ਦਾ ਆਪਣਾ ਫੋਨ ਦਾ ਜਿਹੜਾ ਲੋਕ ਸੀਗਾ ਉਹ ਖੋਲ੍ਹ ਦਿੱਤਾ। ਜਦ ਕਿ ਉਹਨੇ ਜਿਹੜਾ ਉਹਦਾ ਗੂਗਲ ਪੇ ਦਾ ਸਕੈਨਰ ਬਣਾਇਆ ਸੀ ਉਹਦਾ ਪਿੰਨ ਕੋਡ ਉਹਨੂੰ ਪਤਾ ਸੀਗਾ। ਉਹ ਕਹਿੰਦੇ ਭਾਜੀ ਇਹਨੂੰ ਚੇਂਜ ਕਰ ਲਿਓ ਜੇ ਕਰਨਾ ਹੋਵੇ, ਇੱਕ ਦੋ ਦਿਨਾਂ 'ਚ ਤੁਸੀਂ ਚੇਂਜ ਕਰ ਲਿਓ। ਮੈਨੂੰ ਕਰਨਾ ਨਹੀਂ ਆਉਂਦਾ ਸੀਗਾ, ਉਸ ਜਿਹੜਾ ਪਿੰਨ ਕੋਡ ਉਹੀ ਸੀਗਾ।
ਤੇ ਤੁਹਾਡਾ ਨਾਲ ਅਕਾਊਂਟ ਵੀ ਅਟੈਚ ਕੀਤਾ ਸੀਗਾ ਉਹਨਾਂ ਨਾਲ?
ਉਹਨੇ ਮੇਰਾ ਸੇਵਿੰਗ ਅਕਾਊਂਟ ਅਟੈਚ ਕੀਤਾ। ਕਹਿੰਦਾ ਇਹ ਚਲੋ ਇਹ ਬਿਜ਼ਨਸ ਅਕਾਊਂਟ ਆ, ਤੁਸੀਂ ਸੇਵਿੰਗ ਅਕਾਊਂਟ ਵੀ ਅਟੈਚ ਕਰ ਲਓ ਤਾਂ ਕਿ ਤੁਹਾਨੂੰ ਕਿਤੇ ਪੇਮੈਂਟ ਕਰਨੀ ਪੈਂਦੀ ਹੈ ਤੁਸੀਂ ਇਹ ਤੋਂ ਕਰ ਸਕਦੇ, ਇਹ ਤੋਂ ਨਹੀਂ ਹੋਣੀ ਤੁਹਾਡੀ ਪੇਮੈਂਟ, ਕਿਸੇ ਟ੍ਰਾਂਸਫਰ ਇਹ ਤੋਂ ਨਹੀਂ ਹੋਣੀ, ਇਹ ਚੈੱਕ ਥਰੂ ਹੋਣੀ ਹੈ, ਇਹ ਉਹਦੇ ਨਾਲ ਹੋਣੀ ਆ, ਤੁਸੀਂ ਜਿੱਥੇ ਮਰਜ਼ੀ ਇਹ 'ਤੇ ਤੁਸੀਂ ਸਕੈਨਰ ਕਰਕੇ ਤਾਂ ਪਾ ਸਕਦੇ ਪੇਮੈਂਟ ਕਿਸੇ ਨੂੰ ਵੀ। ਅਤੇ ਲਾਸਟ ਟਾਈਮ ਉਹਨੇ ਫੋਟੋ ਖਿੱਚਦੇ ਕਹਿੰਦਾ ਮੈਂ ਫੋਟੋ ਖਿੱਚ ਕੇ ਪਾਉਣੀ ਆ, ਫੋਨ ਤੋਂ ਮੇਰੇ ਸਾਰੇ ਕੋਡ ਵੀ ਲੈ ਲਏ, ਸਭ ਕੁਝ ਲੈ ਕੇ। ਤਾਂ ਮੈਂ ਮਾੜਾ ਜਿਹਾ ਕੰਮ ਕਰਨ ਲੱਗ ਪਿਆ, ਇੱਥੇ ਮੇਰੇ ਮਿਸਿਸ ਸੀਗੇ ਤਾਂ ਮੇਰਾ ਬੇਟਾ ਸੀਗਾ। ਮੈਂ ਕਿਹਾ ਬੇਟੇ ਇਹਨਾਂ ਤੋਂ ਸਿੱਖ ਲੈ ਵੀ ਪਿੰਨ ਕੋਡ ਕਿੱਦਾਂ ਚੇਂਜ ਹੁੰਦਾ। ਉਹਨੇ ਮੇਰੇ ਬੇਟੇ ਤੋਂ ਨੰਬਰ ਜਿਹੜਾ ਫੋਨ ਦਾ ਸੀਗਾ ਸਕੇ ਖੋਲ੍ਹਿਆ, ਲੋਕ ਖੁਲ੍ਹਾਇਆ, ਚਲੋ ਫੋਟੋ ਖਿੱਚਣ ਲੱਗ ਪਿਆ। ਇੱਕ ਦੋ ਵਾਰ ਡਰਾਮੇ ਜਿਹੇ ਕੀਤੇ ਉਹਨੇ, ਕਦੀ ਅੰਦਰ ਨੂੰ ਆਵੇ ਕਦੀ ਬਾਹਰ ਨੂੰ। ਬੇਟਾ ਮੇਰਾ ਇੱਥੇ ਉਹਨੂੰ ਦੇਖ ਰਿਹਾ ਆ, ਮੈਂ ਬਾਹਰ ਮੁੰਡੇ ਆਪਣੇ ਨਾਲ ਗੱਲਾਂ ਕਰਨ ਲੱਗ ਪਿਆ, ਉਹ ਚੱਲੇ ਸੀਗੇ ਕੰਮ ਤੋਂ। ਉਹ ਇਨ ਬਿਟਵੀਨ ਉਹਨੇ ਮੌਕਾ ਦੇਖਿਆ ਤਾਂ ਫੋਨ ਲੈ ਕੇ ਕਿੱਕ ਮਾਰੀ ਨਿਕਲ ਗਿਆ।
ਕਿੰਨੀ ਕੁ ਉਮਰ ਸੀ ਮੁੰਡੇ ਦੀ, ਕੁਛ ਪਤਾ ਹੈ?
ਮੁੰਡੇ ਦੀ ਉਮਰ ਹੋਣੀ ਆ ਕੋਈ ਪੱਚੀ ਤੋਂ ਅਠਾਈ ਕੁ ਸਾਲ।
ਪਹਿਲਾਂ ਦੇਖਿਆ ਕਦੇ?
ਪਹਿਲਾਂ ਮੈਂ ਦੇਖਿਆ ਨਹੀਂ, ਮੇਰੇ ਕੋਲ ਤਿੰਨ ਚਾਰ ਵਾਰੀ ਆਇਆ।
ਕੀ ਨਾਮ ਦੱਸਦਾ ਹੈ ਆਪਣਾ?
ਉਹ ਵਿਜੇ ਨਾਂ ਦੱਸਦਾ, ਕਹਿੰਦਾ ਮੇਰਾ ਨਾਮ ਵਿਜੇ ਆ, ਮੈਂ ਗੂਗਲ ਪੇ 'ਚ ਲੱਗਾ ਆ।
ਠੀਕ ਹੈ ਜੀ।
ਕਹਿੰਦਾ ਹੁਣ ਤੁਹਾਨੂੰ ਮੈਂ ਸਰਵਿਸ ਵਧੀਆ ਦਊਂਗਾ, ਪਹਿਲਾ ਬੰਦਾ ਤੁਹਾਡੇ ਕੋਲ ਨਹੀਂ ਆਉਂਦਾ ਸੀ, ਉਹ ਸਰਵਿਸ ਨਹੀਂ ਇੰਨੀ ਵਧੀਆ ਦਿੰਦਾ, ਮੈਂ ਤੁਹਾਨੂੰ ਪੰਦਰਾਂ ਦਿਨ ਹੀ ਤੁਹਾਡੇ ਕੋਲ ਫੀਡਬੈਕ ਲੈ ਕੇ ਜਾਇਆ ਕਰੂੰਗਾ।
ਤੇ ਕਿੰਨਾ ਨੁਕਸਾਨ ਹੋਇਆ ਹੁਣ?
ਮੇਰਾ ਭਾਜੀ ਪਝੱਤਰ ਹਜ਼ਾਰ ਰੁਪਈਆ ਉਹਨੇ ਟ੍ਰਾਂਸਫਰ ਕਰ ਦਿੱਤਾ ਦੋ ਦੋ ਟ੍ਰਾਂਜੈਕਸ਼ਨਾਂ 'ਚ, ਇੱਕ ਪੰਜਾਹ ਹਜ਼ਾਰ ਦੀ, ਇੱਕ ਪੱਚੀ ਹਜ਼ਾਰ ਦੀ, ਨਾਲ ਮੇਰਾ ਫੋਨ ਪੰਦਰਾਂ ਹਜ਼ਾਰ ਦਾ ਫੋਨ ਲੈ ਗਿਆ।
ਠੀਕ ਹੈ ਜੀ। ਪੁਲਿਸ ਕੰਪਲੇਂਟ ਕੀਤੀ ਹੈ?
ਮੈਂ ਹਾਂਜੀ ਪੁਲਿਸ ਕੰਪਲੇਂਟ ਕੀਤੀ ਹੈ। ਮੈਂ ਜਿਹੜਾ ਹੈਗਾ ਆ ਆਪਣਾ ਸਾਈਬਰ ਕ੍ਰਾਈਮ ਦੇ ਵਿੱਚ ਵੀ ਕੀਤੀ। ਉਹਨਾਂ ਨੇ ਕਿਹਾ ਇੱਦਾਂ ਨਹੀਂ, ਤੁਸੀਂ ਔਨਲਾਈਨ ਕਰਾਓ। ਮੈਂ ਔਨਲਾਈਨ ਕਰਾ ਕੇ ਤਾਂ ਉਹਦੀ ਜੋ ਉਹਨਾਂ ਨੇ ਮੈਨੂੰ ਨੌਲੇਜਮੈਂਟ ਦਿੱਤੀ ਸੀ, ਮੈਂ ਮੈਂ ਉਹ ਸਾਈਬਰ ਕ੍ਰਾਈਮ ਦੇ ਵਿੱਚ ਦਿੱਤੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਵਿਸ਼ ਮੈਂ ਇਹ ਕਰਦਾ ਕਿ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਮੇਰਾ ਭਰਿਆ ਜਾਵੇ ਜਾਂ ਮੈਨੂੰ ਗੂਗਲ ਪੇ ਭਰ ਕੇ ਦੇਵੇ, ਕਿਉਂਕਿ ਉਹ ਉਹਨੇ ਗੂਗਲ ਪੇ ਦਾ ਨਾਂ ਲੈ ਕੇ ਮੇਰਾ ਸਕੈਨਰ ਖੋਲ੍ਹਿਆ ਸੀ, ਗੂਗਲ ਪੇ ਤੋਂ ਆਇਆ ਸੀ ਉਹ ਬੰਦਾ।
ਸੀਸੀਟੀਵੀ ਵੀ ਆਈ ਆ ਕੋਈ ਮੁੰਡੇ ਦੀ?
ਸੀ ਸੀ ਟੀ ਵੀ ਵੀ ਹੈ ਇਹ।